ਕੀ ਕਹਿਣਾ ਚਾਹੋਗੇ ਅੱਜ ਜਿਹੜਾ ਪ੍ਰੋਗਰਾਮ?
ਸਮੁੱਚੀ ਦੁਨੀਆ ਦੇ ਵਿੱਚ ਅੱਜ ਮਾਂ ਬੋਲੀ ਦਿਵਸ ਹੈ ਤੇ ਇਸ ਦਿਵਸ ਨੂੰ ਸਾਰੀ ਦੁਨੀਆ ਦੇ ਵਿੱਚ ਹੀ ਮਨਾਇਆ ਜਾ ਰਿਹਾ ਹੈ, ਕਿਉਂਕਿ ਹਰੇਕ ਇਨਸਾਨ ਨੂੰ, ਹਰੇਕ ਵਿਅਕਤੀ ਨੂੰ ਆਪਦੀ ਮਾਂ ਬੋਲੀ ਦੇ ਨਾਲ ਪਿਆਰ ਹੁੰਦਾ ਹੈ। ਜਿਵੇਂ ਸਾਨੂੰ ਸਾਡੀ ਮਾਂ ਨਾਲ ਪਿਆਰ ਹੈ, ਉਵੇਂ ਹਰੇਕ ਵਿਅਕਤੀ ਦਾ ਮਾਂ ਬੋਲੀ ਦੇ ਨਾਲ ਵੀ ਪਿਆਰ ਤੇ ਸਤਿਕਾਰ ਹੁੰਦਾ ਹੈ। ਪਰ ਜੋ ਪੰਜਾਬੀ ਮਾਂ ਬੋਲੀ ਹੈ, ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਬੜਾ ਫਖਰ ਤੇ ਮਾਣ ਮਹਿਸੂਸ ਹੋਣਾ ਚਾਹੀਦਾ ਹੈ ਕਿ ਪੰਜਾਬੀ ਮਾਂ ਬੋਲੀ ਸਾਡੀ ਉਹ ਬੋਲੀ ਹੈ ਜਿਸ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਉਸ ਦੀ ਰਚਨਾ ਹੈ ਤੇ ਇਸ ਦੀ ਲਿਪੀ ਗੁਰੂ ਅੰਗਦ ਦੇਵ ਜੀ ਨੇ ਲਿਖੀ ਹੈ। ਤੇ ਅੱਜ ਪੰਜਾਬੀ ਭਾਸ਼ਾ ਦਾ, ਪੰਜਾਬੀ ਮਾਂ ਬੋਲੀ ਦਾ ਝੰਡਾ ਹੈ, ਉਹ ਸਮੁੱਚੀ ਦੁਨੀਆ ਦੇ ਵਿੱਚ ਝੂਲਦਾ ਹੈ। ਪਰ ਨਾਲ ਦੀ ਨਾਲ ਦੁੱਖ ਵੀ ਹੈ ਕਿ ਦੂਜੇ ਦੇਸ਼ਾਂ ਦੇ ਵਿੱਚ ਜਿੱਥੇ ਸਾਡਾ ਝੰਡਾ ਝੂਲਦਾ ਹੈ, ਉੱਥੇ ਪੰਜਾਬ ਦੇ ਵਿੱਚ ਜਿਹੜੀ ਸਾਡੀ ਮਾਤ ਭਾਸ਼ਾ ਹੈ, ਪੰਜਾਬੀ ਮਾਂ ਬੋਲੀ ਹੈ, ਉਸ ਦੇ ਲਈ ਸਾਡੀਆਂ ਸਰਕਾਰਾਂ ਨੂੰ ਫਰਮਾਨ ਜਾਰੀ ਕਰਨੇ ਪੈਂਦੇ ਆ, ਅਫਸਰਾਂ ਨੂੰ ਫਰਮਾਨ ਜਾਰੀ ਕਰਨੇ ਪੈਂਦੇ ਆ, ਲੋਕਾਂ ਨੂੰ ਫਰਮਾਨ ਜਾਰੀ ਕਰਨੇ ਵੀ ਪੰਜਾਬੀ ਬੋਲੋ, ਪੰਜਾਬੀ ਪੜ੍ਹੋ, ਪੰਜਾਬੀ ਲਿਖੋ ਤੇ ਦਫ਼ਤਰੀ ਭਾਸ਼ਾ ਦੇ ਵਿੱਚ ਪੰਜਾਬੀ ਦੀ ਵਰਤੋਂ। ਇਸ ਤਰ੍ਹਾਂ ਦੇ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਸਾਨੂੰ ਸਾਰੇ ਪੰਜਾਬੀਆਂ ਨੂੰ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਤੌਰ ਤੇ ਪਛਾਣਨਾ ਚਾਹੀਦਾ ਕਿ ਅਸੀਂ ਆਪਣੀ ਪੰਜਾਬੀ ਤੇ ਮਾਣ ਮਹਿਸੂਸ ਕਰੀਏ, ਪੰਜਾਬੀ ਭਾਸ਼ਾ ਤੇ ਮਾਣ ਮਹਿਸੂਸ ਕਰੀਏ, ਕਿਉਂਕਿ ਸਾਡੇ ਸਾਹਿਤਕਾਰਾਂ ਨੇ, ਸਾਡੇ ਲੇਖਕਾਂ ਨੇ, ਸਾਡੇ ਗਾਇਕਾਂ ਨੇ, ਸਾਡੇ ਗੀਤਕਾਰਾਂ ਨੇ ਇਸ ਭਾਸ਼ਾ ਨੂੰ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਪਹੁੰਚਾਇਆ ਵਾ। ਸੋ ਅੱਜ ਦੇ ਦਿਨ ਤੇ ਮੈਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਅਸੀਂ ਸਾਡੀ ਮਾਂ ਬੋਲੀ ਦੀ ਅਹਿਮੀਅਤ ਨੂੰ ਪਛਾਣੀਏ। ਇਹ ਬੜੀ ਅਮੀਰ ਹੈ, ਇਹ ਬੜੀ ਸੋਹਣੀ ਹੈ, ਇਹ ਬੜੀ ਸੁਨੱਖੀ ਹੈ ਤੇ ਸਾਨੂੰ ਸਾਰਿਆਂ ਨੂੰ ਆਪਣੀ ਮਾਤ ਭਾਸ਼ਾ ਤੇ ਮਾਣ ਮਹਿਸੂਸ ਕਰਕੇ ਵੱਧ ਤੋਂ ਵੱਧ ਆਪਣੀ ਜ਼ਿੰਦਗੀ ਦੇ ਵਿੱਚ ਇਸ ਭਾਸ਼ਾ ਦੀ ਵਰਤੋਂ ਕਰਨੀ ਚਾਹੀਦੀ ਹੈ। ਇਸ ਨੂੰ ਪੜ੍ਹਨਾ ਚਾਹੀਦਾ, ਲਿਖਣਾ ਚਾਹੀਦਾ, ਇਸ ਦਾ ਵੱਧ ਤੋਂ ਵੱਧ ਗਿਆਨ ਹਾਸਲ ਕਰਨਾ ਚਾਹੀਦਾ।
ਅੱਜ ਕੱਲ੍ਹ ਦੀ ਖੁਦਗਰਜ਼ ਜਿਹੜੀ ਦੁਨੀਆ ਨੇ, ਉਹ ਤਿੰਨੇ ਮਾਵਾਂ ਨੂੰ ਭੁੱਲਦੀ ਜਾ ਰਹੀ ਹੈਗੀ। ਮਾਂ ਨੂੰ ਵੀ ਭੁੱਲਦੀ ਜਾ ਰਹੀ ਹੈ, ਬਿਰਧ ਆਸ਼ਰਮਾਂ 'ਚ ਛੱਡੀ ਜਾਂਦੀ ਹੈ ਤੇ ਇੱਕ ਪਾਸੇ ਪੰਜਾਬੀ ਨੂੰ ਭੁੱਲਦੀ ਜਾਂਦੀ ਹੈ, ਦੂਜੇ ਪਾਸੇ ਅੱਗਾਂ ਲਾਈ ਜਾਂਦੀ ਹੈ ਤੇ ਪ੍ਰਦੂਸ਼ਣ।
ਇਹ ਸਮੇਂ ਦੀ ਤਰਾਸਦੀ ਹੈ, ਦੁਖਦ ਅਹਿਸਾਸ ਆ ਸਾਡੇ ਸਾਰਿਆਂ ਦਾ ਕਿ ਪੰਜਾਬੀ ਅਸੀਂ ਉਹ ਕੌਮ ਹੈ ਜਿਸ ਨੇ ਹਰ ਸਮੇਂ ਦੇਸ਼ ਦੀ ਅਗਵਾਈ ਕੀਤੀ ਹੈ। ਆਜ਼ਾਦੀ ਦੀ ਅਸੀਂ ਲੜਾਈ ਲੜੀ, ਉਸ ਤੋਂ ਪਹਿਲਾਂ ਵੱਡੀਆਂ ਲੜਾਈਆਂ ਲੜੀਆਂ ਤੇ ਹੁਣ ਵੀ ਸਾਡੇ ਪੰਜਾਬੀਆਂ ਨੂੰ ਸਾਡੀ ਹਵਾ, ਧਰਤੀ, ਪਾਣੀ ਇਸ ਦੀ ਜਿਹੜੀ ਹੈਗੀ ਆ ਰੱਖਿਆ ਕਰਨ ਦੇ ਲਈ ਅੱਗੇ ਆਉਣਾ ਚਾਹੀਦਾ। ਔਰ ਅੱਜ ਸਾਨੂੰ ਮਾਣ ਤੇ ਫਖਰ ਮਹਿਸੂਸ ਹੋਇਆ, ਸਟੇਜ ਤੇ ਵੀ ਗੱਲ ਹੋਈ ਹੈ ਕਿ ਭਾਸ਼ਾ ਵਿਭਾਗ ਪੰਜਾਬ ਸਮੁੱਚੇ ਪੰਜਾਬ ਦੇ ਵਿੱਚ ਕੰਮ ਕਰ ਰਿਹਾ ਹੈ, ਪਰ ਬਠਿੰਡੇ ਦਾ ਜੋ ਭਾਸ਼ਾ ਵਿਭਾਗ ਹੈ, ਇਸ ਦੇ ਜਿਹੜੇ ਸਾਡੇ ਜ਼ਿਲ੍ਹਾ ਭਾਸ਼ਾ ਅਫਸਰ ਕੀਰਤੀ ਕਿਰਪਾਲ ਜੀ ਨੇ, ਉਹ ਆਪ ਲੇਖਕ ਵੀ ਨੇ, ਨਾਟਕਕਾਰ ਵੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਉਹ ਜ਼ਿੰਮੇਵਾਰੀ ਨਿਭਾ ਰਹੇ ਆ। ਤੇ ਸਾਨੂੰ ਸਾਰੇ ਜ਼ਿੰਮੇਵਾਰ ਲੋਕਾਂ ਨੂੰ ਇਸ ਗੱਲ ਦੇ ਲਈ ਅੱਗੇ ਆਉਣਾ ਚਾਹੀਦਾ ਕਿ ਅਸੀਂ ਆਪਣੀ ਆਪਣੀ ਜ਼ਿੰਮੇਵਾਰੀ ਸਮਝਾਈਏ, ਸਮਾਜ ਦੀ ਅਗਵਾਈ ਕਰੀਏ, ਧਰਤੀ ਨੂੰ ਬਚਾਈਏ, ਮਾਂ ਬੋਲੀ ਦਾ ਸਤਿਕਾਰ ਕਰੀਏ। ਸਾਡੇ ਮਾਪੇ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਜਿਹੜੇ ਵਿਕਸਿਤ ਮੁਲਕ ਹੈ, ਉੱਥੇ ਬਜ਼ੁਰਗਾਂ ਨੂੰ ਕੋਈ ਨਹੀਂ ਸੰਭਾਲਦਾ। ਜਿਹੜਾ ਬਿਰਧ ਆਸ਼ਰਮ ਦਾ ਕਲਚਰ ਹੈ, ਉਹ ਉੱਥੋਂ ਦਾ। ਉੱਥੇ ਜਿਹੜੇ ਬਜ਼ੁਰਗ ਹੁੰਦੇ ਆ, ਮਰਨ ਤੋਂ 5-4 ਸਾਲ ਪਹਿਲਾਂ ਹੀ ਉਹਨਾਂ ਨੂੰ ਉੱਥੇ ਛੱਡ ਆਉਂਦੇ ਹਸਪਤਾਲਾਂ ਦੇ ਵਿੱਚ। ਜਦੋਂ ਉੱਥੇ ਚੜ੍ਹਾਈ ਕਰ ਜਾਂਦੇ ਆ, ਉਹ ਦੱਸਦੇ ਆ ਵੀ ਭਾਈ ਤੁਹਾਡੇ ਬਜ਼ੁਰਗ ਚੜ੍ਹਾਈ ਕਰ, ਉੱਥੋਂ ਚੱਕ ਕੇ ਉੱਥੇ ਸੰਸਕਾਰ ਕਰ ਦਿੰਦੇ ਆ। ਪਰ ਸਾਡਾ ਜੋ ਵਿਰਸਾ ਹੈ, ਉਹ ਹੈਗਾ ਆਪਦੀ ਮਾਤਾ ਪਿਤਾ ਨੂੰ, ਬਜ਼ੁਰਗਾਂ ਨੂੰ ਸੰਭਾਲਣ ਵਾਲਾ ਸਾਡਾ ਵਿਰਸਾ ਹੈ। ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ ਕਿ ਪੰਜਾਬੀ ਉਹ ਲੋਕ ਹੈ ਜਿਨ੍ਹਾਂ ਨੇ ਜਿਹੜਾ ਦੇਸ਼ ਦੀ ਅਗਵਾਈ ਕਰਨ ਵਾਲੇ ਲੋਕ ਹੈ। ਇਸ ਕਰਕੇ ਸਾਡੇ ਕਾਰ ਵਿਹਾਰ ਦਾ, ਜਿਹੋ ਜਿਹਾ ਅਸੀਂ ਐਕਟੀਵਿਟੀ ਕਰਦੇ ਹਾਂ, ਉਸ ਦਾ ਅਸਰ ਆ ਜਿਹੜਾ ਸਮੁੱਚੀ ਦੁਨੀਆ ਤੇ ਪੈਂਦਾ। ਤੇ ਇਸ ਕਰਕੇ ਸਾਨੂੰ ਚੰਗੇ ਇਨਸਾਨ ਬਣਨਾ ਚਾਹੀਦਾ, ਇਨਸਾਨੀ ਕਦਰਾਂ ਕੀਮਤਾਂ ਦੇ ਨੂੰ ਜਿਹੜਾ ਅਪਣਾਉਣਾ ਚਾਹੀਦਾ ਤੇ ਸਮਾਜ ਨੂੰ ਸੇਧ ਦੇਣੀ ਚਾਹੀਦੀ ਹੈ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੀ ਮਾਤ ਭਾਸ਼ਾ?
ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ। ਦੁਨੀਆ ਦੇ ਵਿੱਚ ਹਰ ਖਿੱਤੇ 'ਚ ਵਸਣ ਵਾਲੇ ਲੋਕ ਆਪਣੀ ਮਾਂ ਬੋਲੀ ਨੂੰ ਪਿਆਰ ਕਰਦੇ ਨੇ ਔਰ ਉਸ ਬੋਲੀ ਰਾਹੀਂ ਆਪਣੇ ਆਪਣੇ ਖਿੱਤਿਆਂ ਦੇ ਵਿੱਚ ਇੱਕ ਦੂਜੇ ਨੂੰ ਮੁਤਾਬਕ ਹੋਣ ਲਈ ਜਾਂ ਆਪਣੇ ਵਿਚਾਰ ਵਿਵਸ਼ ਇੱਕ ਦੂਜੇ ਤੱਕ ਪਹੁੰਚਾਉਣ ਲਈ ਉਹ ਆਪਣੀ ਮਾਂ ਬੋਲੀ ਦੀ ਵਰਤੋਂ ਕਰਦੇ ਨੇ। ਹਰ ਜੋ ਵਿਅਕਤੀ ਆਪਦੀ ਮਾਂ ਨੂੰ ਪਿਆਰ ਕਰਦਾ, ਉਹਦੀ ਮਾਂ ਬੋਲੀ ਨੂੰ ਵੀ ਪਿਆਰ ਕਰਦਾ। ਪਰ ਹਰ ਵਿਅਕਤੀ ਦਾ ਫਰਜ਼ ਹੈ ਕਿ ਆਪਣੀ ਮਾਂ ਬੋਲੀ ਦੇ ਉੱਨਤੀ ਲਈ ਕੰਮ ਕਰੇ। ਉਸ ਦੇ ਲਈ ਜ਼ਰੂਰੀ ਹੈ ਕਿ ਸਮੇਂ-ਸਮੇਂ ਦੇ ਉੱਤੇ ਜਿਹੜੇ ਵਿੱਦਿਅਕ ਯੋਗਤਾ ਰੱਖਣ ਵਾਲੇ ਵਿਅਕਤੀ ਹੈ, ਉਹ ਇਸ ਨਵੀਂ ਸ਼ਬਦਾਵਲੀ ਆਪਣੀ ਮਾਂ ਬੋਲੀ ਲਈ ਪੈਦਾ ਕਰਨ, ਤਾਂ ਕਿ ਸੰਸਾਰ ਦੇ ਵਿੱਚ ਜਿੱਥੇ ਪੰਜਾਬੀ ਬੋਲੀ ਦਾ, ਸਾਡੀ ਮਾਂ ਬੋਲੀ ਦਾ 10ਵਾਂ ਨੰਬਰ ਹੈ, ਇਹ ਹੋਰ ਅੱਗੇ ਵਧੇ। ਮਾਂ ਬੋਲੀ ਦੇ ਆਧਾਰ ਦੇ ਉੱਤੇ ਪਾਕਿਸਤਾਨ ਔਰ ਹਿੰਦੁਸਤਾਨ ਜਦੋਂ ਵੰਡ ਹੋਈ, ਉਸ ਦੇ ਵਿੱਚ ਪੱਛਮੀ ਬੰਗਾਲ, ਜਿਹੜਾ ਅੱਜ ਬੰਗਲਾਦੇਸ਼ ਕਿਹਾ ਜਾਂਦਾ, ਅੱਡ ਹੋਇਆ ਪਾਕਿਸਤਾਨ ਨਾਲੋਂ। ਉਸ ਸਮੇਂ ਪਾਕਿਸਤਾਨ ਦੇ ਨਾਲ ਸੀ। ਉਹ ਮਾਂ ਬੋਲੀ ਦੇ ਸਿਰ ਦੇ ਉੱਤੇ, ਕਿਉਂਕਿ ਉਰਦੂ ਮਾਂ ਬੋਲੀ ਜਿਹੜੀ ਸੀਗੀ, ਉਹ ਪਾਕਿਸਤਾਨ ਨੇ ਆਪਦੀ ਸਰਕਾਰੀ ਬੋਲੀ ਤੈਅ ਕੀਤੀ, ਪਰ ਉਹਨਾਂ ਨੂੰ ਮਨਜ਼ੂਰ ਨਹੀਂ ਸੀ। ਉਸ ਤੋਂ ਚੱਲਦਾ ਹੋਇਆ ਉਹ ਝਗੜਾ ਜਿਹੜਾ ਹੈ ਯੂਨੈਸਕੋ ਤੱਕ ਗਿਆ, ਜਿੱਥੇ ਉਸ ਨੂੰ ਮਾਨਤਾ ਮਿਲੀ। ਬੰਗਲਾ ਜਿਹੜੀ ਉਹਨਾਂ ਦੀ ਭਾਸ਼ਾ ਸੀ, ਉਸ ਨੂੰ ਮਾਨਤਾ ਮਿਲੀ। ਔਰ ਕਿਉਂਕਿ ਉਹਨਾਂ ਦੀ ਬੋਲੀ ਇੱਕ ਨਹੀਂ ਸੀ, ਇਸ ਕਰਕੇ ਦੋਵੇਂ ਮੁਲਕ ਅੱਡੋ ਅੱਡ ਵੀ ਹੋ ਗਏ। ਇਸ ਕਰਕੇ ਸਾਨੂੰ ਪੰਜਾਬੀਆਂ ਨੂੰ ਸਾਡੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਦੇ ਲਈ ਆਪਣੇ ਬੱਚਿਆਂ ਨੂੰ ਇਹਦਾ ਗਿਆਨ ਦੇਣਾ ਜ਼ਰੂਰੀ ਹੈ। ਘਰਾਂ ਦੇ ਵਿੱਚ ਪੰਜਾਬੀ ਬੋਲਣੀ ਜ਼ਰੂਰੀ ਹੈ। ਪੰਜਾਬੀ ਦੇ ਵਿਕਾਸ ਲਈ ਉਹਨਾਂ ਨੂੰ ਕਿਤਾਬਾਂ ਪੜ੍ਹਾਉਣੀਆਂ ਜ਼ਰੂਰੀ ਨੇ, ਪੰਜਾਬੀ ਨਾਟਕ ਦਿਖਾਉਣੇ ਜ਼ਰੂਰੀ ਨੇ, ਪੰਜਾਬੀ ਸਾਹਿਤ ਪੜ੍ਹਾਉਣਾ ਜ਼ਰੂਰੀ ਹੈ। ਮੈਂ ਇਹੀ ਬੇਨਤੀ ਕਰਦਾ ਕਿ ਅੱਜ ਦੇ ਦਿਨ ਇਸ ਮਾਂ ਬੋਲੀ ਨੂੰ ਸਮਰਪਿਤ ਹੋ ਕੇ।
ਆਪਣੇ ਘਰੇ ਕੋਈ ਹੋਰ ਸੂਬੇ ਤੋਂ ਮਜ਼ਦੂਰ ਵੀ ਆ ਜਾਏ ਜੀ, ਆਪਾਂ ਉਹਦੀ ਉਹਦੀ ਭਾਸ਼ਾ ਬਦਲ ਦਿੰਦੇ ਹਾਂ, ਪਰ ਆਪਾਂ ਉਹਨੂੰ ਨਹੀਂ ਸਿਖਾਉਣਾ
ਇਹ ਸਾਡੀ ਬਦਕਿਸਮਤੀ ਹੈ। ਅੱਜ ਅਸੀਂ ਪੰਜਾਬ ਦੇ ਵਿੱਚ ਜਾਈਏ, ਸਾਡੇ ਇੱਥੇ ਜਿਹੜੇ ਬਿਹਾਰ, ਬੰਗਾਲ ਜਾਂ ਇਹਨਾਂ ਸਟੇਟਾਂ ਦੇ ਵਿੱਚੋਂ ਮਜ਼ਦੂਰ ਆਉਂਦੇ ਆ, ਅਸੀਂ ਆਪਦੀ ਬੋਲੀ ਉਹ ਉਸ ਨੂੰ ਪੜ੍ਹਾਉਣ ਦੇ ਲਈ, ਪੜ੍ਹਾਉਣ ਵਾਸਤੇ ਕਿ ਸਾਡੀ ਬੋਲੀ ਉਹ ਸਿੱਖ ਸਕੇ, ਅਸੀਂ ਉਸ ਦੀ ਬੋਲੀ ਸਿੱਖ ਜਾਂਦੇ ਹਾਂ। ਤੁਸੀਂ ਜਾਓਗੇ ਅੱਜ ਪਿੰਡਾਂ ਦੇ ਵਿੱਚ ਵੀ, ਤੁਹਾਨੂੰ ਜਿਹੜੇ ਅਨਪੜ੍ਹ ਜਿਹੜੇ ਕਿਸਾਨ ਹੈ, ਉਹ ਵੀ ਉਹਨਾਂ ਦੇ ਨਾਲ ਹਿੰਦੀ 'ਚ ਗੱਲ ਕਰਦੇ ਮਿਲਣਗੇ।